ਹਾਂਜੀ ਸਰ, ਅੱਜ ਸ਼ੰਕਰ ਦੀ ਗਰਾਊਂਡ ਦੇ ਵਿੱਚ ਇੱਕ ਨਵੀਂ ਅਹ, ਤੁਸੀਂ ਲੀਗ ਸ਼ੁਰੂ ਕੀਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੀ। ਮੈਂ ਜਦੋਂ ਦਾ ਬਤੌਰ ਚੌਕੀ ਇੰਚਾਰਜ ਸ਼ੰਕਰ ਅਹੁਦਾ ਸੰਭਾਲਿਆ ਤੇ ਸਪੋਰਟਸ ਦੇ ਸੰਬੰਧ ਚ ਅੱਜ ਇਹ ਪਹਿਲਾ ਸੈਮੀਨਾਰ ਆ ਜਿਹੜਾ ਇੱਥੇ ਆਪਾਂ ਸ਼ੰਕਰ ਗਰਾਊਂਡ 'ਚ ਕਰਵਾ ਰਹੇ ਆ। ਤੇ ਇਹਦਾ ਮੇਨ ਮਕਸਦ ਇਹੀ ਆ ਵੀ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਸੀਨੀਅਰ ਪੁਲਿਸ ਕਪਤਾਨ ਸਰਦਾਰ ਹਰਵਿੰਦਰ ਸਿੰਘ ਵਿਰਕ, ਉਹਨਾਂ ਦਾ ਇੱਕੋ ਹੀ ਇੱਕ ਮ- ਟੀਚਾ ਹੈਗਾ, ਮਕਸਦ ਆ ਵੀ ਜਿਹੜੇ ਯੰਗ ਜਨਰੇਸ਼ਨ ਆ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰਨਾ ਤੇ ਖੇਡਾਂ ਦੇ ਨਾਲ ਜੋੜਨਾ। ਇਹ ਜਿਹੜਾ ਅੱਜ ਦਾ ਵੀ ਸੈਮੀਨਾਰ ਆ, ਇਹ ਇਸੇ ਹੀ ਗੱਲ ਨੂੰ ਸੁਨੇਹਾ ਦਿੰਦਾ ਵੀ ਨਸ਼ਿਆਂ ਦੇ ਜਿਹੜਾ ਜੋ ਚੱਲ ਰਹੀ ਹੈ ਹਨੇਰੀ ਜਿਹੜੀ ਆ, ਖਾਸ ਕਰਕੇ ਤਾਂ ਖਰ ਕਾਫੀ ਫਰਕ ਪੈ ਗਿਆ, ਪਰ ਆਪਾਂ ਫਿਰ ਵੀ ਇਹਦਾ ਇੱਕ ਜਰੀਆ ਹੈਗਾ ਵੀ ਜਿਹੜੇ ਬੱਚੇ ਆ ਉਹ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਜੁੜਨ। ਤੇ ਇਹ ਗਰਾਊਂਡ ਵੀ ਬੜੀ ਵਧੀਆ, ਕਾਫੀ ਬੱਚੇ ਲਾਗੇ ਲਾਗੇ ਪਿੰਡਾਂ ਤੋਂ ਕਾਫੀ ਆਏ ਹੋਏ ਆ। ਇਹ ਜਿਹੜੇ ਕੋਚ ਸਾਹਿਬ ਸੁਖਬੀਰ ਜੀ ਮੇਰੇ ਨਾਲ ਖੜੇ ਆ ਔਰ ਰਕੇਸ਼ ਕੁਮਾਰ ਜੀ, ਇਹਨਾਂ ਦੀ ਬੜੀ ਵੱਡਾ ਯੋਗਦਾਨ ਆ ਇਸ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਇੱਧਰ ਜੋੜਨ ਦੇ ਵਿੱਚ। ਤੇ ਅੱਜ ਦਾ ਸਾਡਾ ਮਕਸਦ ਵੀ ਇਹੀ ਆ ਵੀ ਨਸ਼ਿਆਂ ਤੋਂ ਆਪਾਂ ਦੂਰ ਰਹੀਏ, ਸਪੋਰਟਸ ਦੇ ਹਾਣੀ ਬਣੀਏ। ਜ਼ਰੂਰੀ ਨਹੀਂ ਵੀ ਫੁੱਟਬਾਲ ਹੀ ਖੇਡਣਾ, ਜਿਸ ਤਰ੍ਹਾਂ ਦੇ ਵੀ ਕੋਈ ਗੇਮ ਖੇਡ ਸਕਦੇ ਹੋ, ਪਰ ਇਹ ਪ੍ਰਮਾਤਮਾ ਦੀ ਕਿਰਪਾ ਇੱਥੇ ਜਿਹੜੀ ਹੈ ਬੜਾ ਵਧੀਆ ਗਰਾਊਂਡ ਆ ਔਰ ਬੜੀ ਵਧੀਆ ਜਗ੍ਹਾ ਹੈਗੀ ਆ। ਤੇ ਸਾਡਾ ਵੀ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਦੂਰ ਰਹੋ। ਆਪਾਂ ਮੀਡੀਆ ਰਾਹੀਂ ਇਹ ਵੀ ਸੁਨੇਹਾ ਦਿੰਦੇ ਹਾਂ ਵੀ ਜੇਕਰ ਕੋਈ ਤੁਹਾਨੂੰ ਲੱਗਦਾ ਕੋਈ ਨਸ਼ੇ ਛੱਡਣਾ ਚਾਹੁੰਦਾ ਜਾਂ ਕੋਈ ਚੰਗੀ ਅਹ, ਜਿਹੜੀ ਆ ਉਹ ਸੁਸਾਇਟੀ 'ਚ ਜੁੜਨਾ ਚਾਹੁੰਦਾ, ਤੇ ਸਰਕਾਰ ਵੱਲੋਂ ਵੀ ਉਹਦੀ ਹੈਲਪ ਕੀਤੀ ਜਾ ਰਹੀ ਆ। ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਜਮ੍ਹਾਂ ਵੀ ਕਰਵਾਇਆ ਜਾ ਜਾ ਰਿਹਾ ਔਰ ਸਰਕਾਰੀ ਖਰਚੇ ਤੇ ਕਰਵਾਇਆ ਜਾ ਰਿਹਾ। ਤੇ ਹਾਂਜੀ।
ਅਹ ਸਰ, ਸ਼ੰਕਰ ਦਾ ਜਿਹੜਾ ਏਰੀਆ ਹੈ ਜੀ, ਸ਼ੰਕਰ ਚੌਂਕੀ ਦਾ, ਇੱਕ ਚੈਲੰਜਿੰਗ ਏਰੀਆ ਜੀ।
ਜੀ। ਜੀ। ਜੀ।
ਤੇ ਤੁਸੀਂ ਚਾਰਜ ਲਿਆ ਹੈ ਜੀ, ਇਹ ਬੜਾ ਚੈਲੰਜਿੰਗ ਚੇਅਰ ਹੈ ਜੀ ਇਹ।
ਚੈਲੰਜ ਹੋਣਾ ਜ਼ਰੂਰੀ ਹੈ। ਜੇ ਚੈਲੰਜ ਆਪਾਂ ਕਬੂਲ ਕਰਾਂਗੇ ਜਾਂ ਚੈਲੰਜ ਰੱਖ ਕੇ ਹੀ ਮਨ ਦੇ ਵਿੱਚ ਚੱਲਾਂਗੇ ਤੇ ਵਧੀਆ ਕੰਮ ਕਰਾਂਗੇ। ਆਪਣਾ ਮਕਸਦ ਹੀ ਮੁੱਖ ਇਹ ਆ ਵੀ ਜੇ ਜੇ ਚੈਲੰਜ ਨਾ ਹੋਵੇ ਤਾਂ ਫਿਰ ਜ਼ਿੰਦਗੀ ਅੱਗੇ ਚੱਲਦੀ ਨਹੀਂ, ਨਾ ਤਜਰਬੇ ਮਿਲਦਾ। ਠੀਕ ਹੈ ਜੀ। ਸਾਡਾ ਮਕਸਦ ਇਹ ਹੈ ਵੀ ਚੌਂਕੀ ਦੇ ਏਰੀਏ ਜਿਹੜੇ ਸੋਲਾਂ ਪਿੰਡ ਆ, ਖਾਸ ਕਰਕੇ ਉਹਨਾਂ ਦੇ ਵਿੱਚ ਮਕ- ਇੱਕੋ ਇੱਕ ਮਕਸਦ ਆ ਵੀ ਇਹਨਾਂ ਨੂੰ ਸਾਰੇ ਪਿੰਡਾਂ ਨੂੰ ਆਪਾਂ ਨਸ਼ਾ ਮੁਕਤ ਕਰਨਾ। ਜਿਸ ਤਰ੍ਹਾਂ ਦੇ ਸੀਨੀਅਰ ਅਫਸਰਾਂ ਵੱਲੋਂ ਸਮੇਂ-ਸਮੇਂ ਸਿਰ ਹਦਾਇਤਾਂ ਪ੍ਰਾਪਤ ਹੁੰਦੀਆਂ, ਨਿਰਦੇਸ਼ ਪ੍ਰਾਪਤ ਹੁੰਦੇ ਆ, ਉਹਦੇ ਮੁਤਾਬਕ ਰਲ ਮਿਲ ਕੇ ਪਿੰਡ ਦੀਆਂ ਪੰਚਾਇਤਾਂ ਨਾਲ ਔਰ ਯੰਗ ਜਿਹੜੇ ਮੁੰਡੇ ਆ ਜਾਂ ਕਲੱਬਾਂ ਨਾਲ ਰਲ ਕੇ ਇਦਾਂ ਦੇ ਉਪਰਾਲੇ ਆਪਾਂ ਲਗਾਤਾਰ ਕਰਦੇ ਰਵਾਂਗੇ।
ਅ, ਮੁੱਖ ਮੰਤਰੀ ਪੰਜਾਬ ਜੀ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਜੀ ਵੱਲੋਂ ਜਿਹੜੇ ਨਸ਼ੇ ਛੱਡਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਹਨ ਤੇ ਸਪੋਰਟਸ ਨੂੰ ਵਾਧਾ ਵਧਾਉਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਸਬੰਧ ਦੇ ਵਿੱਚ ਅੱਜ ਇੱਥੇ ਅਸੀਂ ਪਿੰਡ ਸ਼ੰਕਰ ਦੇ ਵਿੱਚ ਸਪੋਰਟਸ ਦੇ ਟੂਰਨਾਮੈਂਟ ਕਰਾ ਰਹੇ ਹਾਂ ਤੇ ਕਿਉਂਕਿ ਆਮ ਬੱਚਿਆਂ ਨੂੰ ਅਸੀਂ ਕਹਿ ਰਹੇ ਹਾਂ ਕਿ ਇਹ ਨਸ਼ਾ ਛੱਡ ਕੇ ਤੇ ਇਹ ਸਪੋਰਟਸ ਸਾਈਡ ਨੂੰ ਅ, ਆਇਆ ਜਾਵੇ। ਇਸ ਕਰਕੇ ਅੱਜ ਇੱਥੇ ਸਪੋਰਟਸ ਦੇ ਕਰਾ ਰਹੇ ਹਾਂ ਅਸੀਂ।
ਇਹ ਸਰ ਕਿੰਨੇ ਦਿਨ ਲਈ ਚੱਲ ਰਿਹਾ ਜੀ ਇਹ?
ਤੇ ਲਗਾਤਾਰ ਚੱਲਦੇ ਰਹਿਣੇ ਜੀ। ਹਾਂਜੀ।
ਤੇ ਸਰ, ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੇ ਨਸ਼ਿਆਂ ਵਿੱਚ ਤਾਂ ਕਹਿ ਸਕਦੇ ਆ ਵੀ ਇਸ ਟਾਈਮ ਸ਼ਾਮਿਲ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹੀ, ਨਸ਼ੇ ਛੱਡ ਕੇ ਸਪੋਰਟਸ ਨੂੰ ਪੈਣ, ਜਿੱਥੇ ਆਪਾਂ ਆਪਣੇ ਵੱਖਰੇ ਵੱਖਰੇ ਗੇਮਾਂ ਖੇਡਣ ਆਣ ਕੇ ਜੀ। ਤੇ ਜਿਹੜੇ ਪਿੰਡ ਸ਼ੰਕਰ ਦੇ ਮੋਹਤਬਰ ਵਿਅਕਤੀ ਹੈ ਜੀ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਜਿਹੜੇ ਇੰਨੇ ਦੇਖੋ ਬੱਚੇ ਕਿੰਨੇ ਸਾਈਡਾਂ ਦੇ ਉੱਤੇ, ਜਿਹੜੇ ਸਾਈਡ ਦੇ ਉੱਤੇ ਆਏ ਆ। ਨ- ਇਹ ਪਿੰਡ ਪਹਿਲਾਂ ਨਸ਼ਿਆਂ ਵਾਸਤੇ ਕਾਫੀ ਮਸ਼ਹੂਰ ਸੀ, ਪਰ ਹੁਣ ਇਹ ਪਿੰਡ ਦੇ ਵਿੱਚ ਕੋਈ ਵੀ ਇੱਦਾਂ ਨਸ਼ੇ ਦਾ ਕਾਰੋਬਾਰ ਨਹੀਂ ਹੋ ਰਿਹਾ ਤੇ ਬੱਚੇ ਸਾਰੇ ਜਿਹੜੇ ਆ ਉਹ ਸਪੋਰਟਸ ਵਾਲੀ ਸਾਈਡ ਨੂੰ ਆ ਗਏ ਆ ਜੀ।
ਹਾਂਜੀ ਸਰ, ਅੱਜ ਸ਼ੰਕਰ ਦੀ ਗਰਾਊਂਡ ਦੇ ਵਿੱਚ ਇੱਕ ਨਵੀਂ ਅ, ਤੁਸੀਂ ਲੀਗ ਸ਼ੁਰੂ ਕੀਤੀ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ ਜੀ। ਮੈਂ ਜਦੋਂ ਦਾ ਬਤੌਰ ਚੌਕੀ ਇੰਚਾਰਜ ਸ਼ੰਕਰ ਅਹੁਦਾ ਸੰਭਾਲਿਆ ਤੇ ਸਪੋਰਟਸ ਦੇ ਸੰਬੰਧ ਚ ਅੱਜ ਇਹ ਪਹਿਲਾ ਸੈਮੀਨਾਰ ਆ ਜਿਹੜਾ ਇੱਥੇ ਆਪਾਂ ਸ਼ੰਕਰ ਗਰਾਊਂਡ 'ਚ ਕਰਵਾ ਰਹੇ ਹਾਂ। ਤੇ ਇਹਦਾ ਮੇਨ ਮਕਸਦ ਇਹੀ ਆ ਵੀ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਸੀਨੀਅਰ ਪੁਲਿਸ ਕਪਤਾਨ ਸਰਦਾਰ ਹਰਵਿੰਦਰ ਸਿੰਘ ਵਿਰਕ, ਉਹਨਾਂ ਦਾ ਇੱਕੋ ਹੀ ਇੱਕ ਮ- ਟੀਚਾ ਹੈਗਾ, ਮਕਸਦ ਆ ਵੀ ਜਿਹੜੇ ਯੰਗ ਜਨਰੇਸ਼ਨ ਆ ਉਹਨਾਂ ਨੂੰ ਆਪਾਂ ਨਸ਼ਿਆਂ ਤੋਂ ਦੂਰ ਕਰਨਾ ਤੇ ਖੇਡਾਂ ਦੇ ਨਾਲ ਜੋੜਨਾ। ਇਹ ਜਿਹੜਾ ਅੱਜ ਦਾ ਵੀ ਸੈਮੀਨਾਰ ਆ, ਇਹ ਇਸੇ ਹੀ ਗੱਲ ਨੂੰ ਸੁਨੇਹਾ ਦਿੰਦਾ ਵੀ ਨਸ਼ਿਆਂ ਦੇ ਜਿਹੜਾ ਜੋ ਚੱਲ ਰਹੀ ਹੈ ਹਨੇਰੀ ਜਿਹੜੀ ਆ, ਖਾਸ ਕਰਕੇ ਤਾਂ ਖਰ ਕਾਫੀ ਫਰਕ ਪੈ ਗਿਆ, ਪਰ ਆਪਾਂ ਫਿਰ ਵੀ ਇਹਦਾ ਇੱਕ ਜਰੀਆ ਹੈਗਾ ਵੀ ਜਿਹੜੇ ਬੱਚੇ ਆ ਉਹ ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਜੁੜਨ। ਤੇ ਇਹ ਗਰਾਊਂਡ ਵੀ ਬੜੀ ਵਧੀਆ, ਕਾਫੀ ਬੱਚੇ ਲਾਗੇ ਲਾਗੇ ਪਿੰਡਾਂ ਤੋਂ ਕਾਫੀ ਆਏ ਹੋਏ ਆ। ਇਹ ਜਿਹੜੇ ਕੋਚ ਸਾਹਿਬ ਸੁਖਬੀਰ ਜੀ ਮੇਰੇ ਨਾਲ ਖੜੇ ਆ ਔਰ ਰਕੇਸ਼ ਕੁਮਾਰ ਜੀ, ਇਹਨਾਂ ਦੀ ਬੜੀ ਵੱਡਾ ਯੋਗਦਾਨ ਆ ਇਹ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਇੱਧਰ ਜੋੜਨ ਦੇ ਵਿੱਚ। ਤੇ ਅੱਜ ਦਾ ਸਾਡਾ ਮਕਸਦ ਵੀ ਇਹੀ ਆ ਵੀ ਨਸ਼ਿਆਂ ਤੋਂ ਆਪਾਂ ਦੂਰ ਰਹੀਏ, ਸਪੋਰਟਸ ਦੇ ਹਾਣੀ ਬਣੀਏ। ਜ਼ਰੂਰੀ ਨਹੀਂ ਵੀ ਫੁੱਟਬਾਲ ਹੀ ਖੇਡਣਾ, ਜਿਸ ਤਰ੍ਹਾਂ ਦੇ ਵੀ ਕੋਈ ਗੇਮ ਖੇਡ ਸਕਦੇ ਹੋ, ਪਰ ਇਹ ਪ੍ਰਮਾਤਮਾ ਦੀ ਕਿਰਪਾ ਇੱਥੇ ਜਿਹੜੀ ਹੈ ਬੜਾ ਵਧੀਆ ਗਰਾਊਂਡ ਆ ਔਰ ਬੜੀ ਵਧੀਆ ਜਗ੍ਹਾ ਹੈਗੀ ਆ। ਤੇ ਸਾਡਾ ਵੀ ਇਹੀ ਸੁਨੇਹਾ ਵੀ ਨਸ਼ਿਆਂ ਤੋਂ ਦੂਰ ਰਹੋ। ਆਪਾਂ ਮੀਡੀਆ ਰਾਹੀਂ ਇਹ ਵੀ ਸੁਨੇਹਾ ਦਿੰਦੇ ਹਾਂ ਵੀ ਜੇਕਰ ਕੋਈ ਤੁਹਾਨੂੰ ਲੱਗਦਾ ਕੋਈ ਨਸ਼ੇ ਛੱਡਣਾ ਚਾਹੁੰਦਾ ਜਾਂ ਕੋਈ ਚੰਗੀ ਅ, ਜਿਹੜੀ ਆ ਉਹ ਸੁਸਾਇਟੀ 'ਚ ਜੁੜਨਾ ਚਾਹੁੰਦਾ, ਤੇ ਸਰਕਾਰ ਵੱਲੋਂ ਵੀ ਉਹਦੀ ਹੈਲਪ ਕੀਤੀ ਜਾ ਰਹੀ ਆ। ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਵਿੱਚ ਜਮ੍ਹਾਂ ਵੀ ਕਰਵਾਇਆ ਜਾ ਜਾ ਰਿਹਾ, ਉਹ ਸਰਕਾਰੀ ਖਰਚੇ ਤੇ ਕਰਵਾਇਆ ਜਾ ਰਿਹਾ। ਤੇ ਹਾਂਜੀ।
ਅ, ਸਰ, ਸ਼ੰਕਰ ਦਾ ਜਿਹੜਾ ਏਰੀਆ ਹੈ ਜੀ, ਸ਼ੰਕਰ ਚੌਂਕੀ ਦਾ, ਇੱਕ ਚੈਲੰਜਿੰਗ ਏਰੀਆ ਜੀ।
ਜੀ। ਜੀ। ਜੀ।
ਤੇ ਤੁਸੀਂ ਚਾਰਜ ਲਿਆ ਹੈ ਜੀ, ਇਹ ਬੜਾ ਚੈਲੰਜਿੰਗ ਚੇਅਰ ਹੈ ਜੀ ਇਹ।
ਚੈਲੰਜ ਹੋਣਾ ਜ਼ਰੂਰੀ ਹੈ। ਜੇ ਚੈਲੰਜ ਆਪਾਂ ਕਬੂਲ ਕਰਾਂਗੇ ਜਾਂ ਚੈਲੰਜ ਰੱਖ ਕੇ ਹੀ ਮਨ ਦੇ ਵਿੱਚ ਚੱਲਾਂਗੇ ਤੇ ਵਧੀਆ ਕੰਮ ਕਰਾਂਗੇ। ਆਪਣਾ ਮਕਸਦ ਹੀ ਮੁੱਖ ਇਹ ਆ ਵੀ ਜੇ ਚ- ਜੇ ਚੈਲੰਜ ਨਾ ਹੋਵੇ ਤਾਂ ਫਿਰ ਜ਼ਿੰਦਗੀ ਅੱਗੇ ਚੱਲਦੀ ਨਹੀਂ, ਨਾ ਤਜਰਬੇ ਮਿਲਦਾ। ਠੀਕ ਹੈ ਜੀ। ਸਾਡਾ ਮਕਸਦ ਇਹ ਹੈ ਵੀ ਚੌਂਕੀ ਦੇ ਏਰੀਏ ਜਿਹੜੇ ਸੋਲਾਂ ਪਿੰਡ ਆ, ਖਾਸ ਕਰਕੇ ਉਹਨਾਂ ਦੇ ਵਿੱਚ ਮਕ- ਇੱਕੋ ਇੱਕ ਮਕਸਦ ਆ ਵੀ ਇਹਨਾਂ ਨੂੰ ਸਾਰੇ ਪਿੰਡਾਂ ਨੂੰ ਆਪਾਂ ਨਸ਼ਾ ਮੁਕਤ ਕਰਨਾ। ਜਿਸ ਤਰ੍ਹਾਂ ਦੇ ਸੀਨੀਅਰ ਅਫਸਰਾਂ ਵੱਲੋਂ ਸਮੇਂ-ਸਮੇਂ ਸਿਰ ਹਦਾਇਤਾਂ ਪ੍ਰਾਪਤ ਹੁੰਦੀਆਂ, ਨਿਰਦੇਸ਼ ਪ੍ਰਾਪਤ ਹੁੰਦੇ ਆ, ਉਹਦੇ ਮੁਤਾਬਕ ਰਲ ਮਿਲ ਕੇ ਪਿੰਡ ਦੀਆਂ ਪੰਚਾਇਤਾਂ ਨਾਲ ਔਰ ਯੰਗ ਜਿਹੜੇ ਮੁੰਡੇ ਆ ਜਾਂ ਕਲੱਬਾਂ ਨਾਲ ਰਲ ਕੇ ਇੱਦਾਂ ਦੇ ਉਪਰਾਲੇ ਆਪਾਂ ਲਗਾਤਾਰ ਕਰਦੇ ਰਵਾਂਗੇ।